ਐਗਜ਼ਾਮਪਲ ਆ, ਇਹ ਜਿਹੜੀ ਕੁੜੀ ਸੀ ਇਹ ਵੀਗਨ ਡਾਈਟ ਤੇ ਸ਼ਿਫਟ ਹੋਈ ਔਰ ਆਖਰ ਨੂੰ ਕੁਪੋਸ਼ਣ ਦੇ ਨਾਲ ਇਸ ਦੀ ਮੌਤ ਹੋ ਗਈ, ਠੀਕ ਹੈ ਜੀ। ਔਰ ਦੂਜੇ ਪਾਸੇ ਐਗਜ਼ਾਮਪਲ ਹੈ ਲਿਵਰ ਕਿੰਗ ਨਾਂ ਦਾ ਬੰਦਾ, ਇਹ ਰਾਅ ਮੀਟ ਖਾ ਕੇ ਜਿਉਂਦਾ ਹੈ। ਜਿਸ ਤਰ੍ਹਾਂ ਡਾਕਟਰ ਪ੍ਰਿਤਪਾਲ ਸਿੰਘ ਨੇ ਕਿਹਾ ਸੀ ਕਿ ਇਨਸਾਨ ਜਿਹੜਾ ਹੈਗਾ ਇਹ ਹੈਗਾ ਜੀ ਮਾਸਾਹਾਰੀ ਜੀਵ ਆ, ਜਿਸ ਤਰ੍ਹਾਂ ਹਿਰਨ ਨੂੰ ਕਹਿ ਦਿੰਦੇ ਆ ਇਹ ਸ਼ਾਕਾਹਾਰੀ ਆ, ਸ਼ੇਰ ਮਾਸਾਹਾਰੀ ਆ। ਇਸੇ ਤਰ੍ਹਾਂ ਇਨਸਾਨ ਵਾਸਤੇ ਦੁਚਿੱਤੀ ਸੀ ਲੋਕਾਂ ਨੂੰ ਕਿ ਇਨਸਾਨ ਕੀ ਆ, ਇਹ ਸਾਰਾ ਕੁਛ ਹੀ ਖਾਈ ਜਾਂਦਾ ਗਾ, ਇਹ ਵੀਗਨ ਡਾਈਟ ਵੀ ਖਾਂਦਾ, ਨੌਨ ਵੈਜ ਵੀ ਖਾਈ ਜਾਂਦਾ, ਸਭ ਕੁਛ ਖਾਈ ਜਾਂਦਾ ਗਾ, ਠੀਕ ਆ। ਤਾਂ ਇਹਦੇ ਵਿੱਚ ਕਲੀਅਰ ਕੱਟ ਉਹਨਾਂ ਨੇ ਕਿਹਾ ਵੀ ਜੇ ਜੇ ਇਨਸਾਨ ਕੋਈ ਸ਼ਾਕਾਹਾਰੀ ਹੋ ਜਾਵੇ, ਪੂਰਨ ਤੌਰ 'ਤੇ ਸ਼ਾਕਾਹਾਰੀ ਹੋ ਜਾਵੇ, ਪੂਰਨ ਤੌਰ 'ਤੇ ਸ਼ਾਕਾਹਾਰੀ ਹੋਣ ਦਾ ਮਤਲਬ ਆ ਡੈਰੀ ਪ੍ਰੋਡਕਟ ਵੀ ਛੱਡਣੇ ਪੈਣਗੇ, ਦੁੱਧ, ਦਹੀਂ, ਮੱਖਣ, ਘਿਓ ਸਭ ਛੱਡਣਾ ਪਊਗਾ, ਇਹ ਮੀਟ ਦੀ ਕੈਟਾਗਰੀ ਆ। ਤਾਂ ਪੂਰੇ ਤੌਰ 'ਤੇ ਸ਼ਾਕਾਹਾਰੀ ਹੋ ਕੇ ਕੋਈ ਜਿਉਂਦਾ ਨਹੀਂ ਰਹਿ ਸਕਦਾ।